ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਹਾਏ ਹਾਏ!
भारतीय जनता पार्टी जिंदाबाद! भारतीय जनता पार्टी जिंदाबाद!
ਮੈਂ ਗੌਤਮ ਅਰੋੜਾ, ਜ਼ਿਲ੍ਹਾ ਅਧਿਅਕਸ਼, ਭਾਰਤੀ ਜਨਤਾ ਯੁਵਾ ਮੋਰਚਾ ਅੰਮ੍ਰਿਤਸਰ।
ਓ ਯਾਰ, ਕੀ ਜੇ ਅੱਜ
ਕੱਲ ਜੋ ਸਾਡੇ ਮਾਨਯੋਗ ਪ੍ਰਧਾਨ ਸ਼੍ਰੀਮਾਨ ਅਸ਼ਵਨੀ ਸ਼ਰਮਾ ਜੀ ਤੇ ਹਮਲਾ ਹੋਇਆ, ਜੋ ਕਿ ਕਾਂਗਰਸ ਦੇ ਯੂਥ ਗੁੰਡਿਆਂ ਦੁਆਰਾ ਇਹ ਹਮਲਾ ਕੀਤਾ ਗਿਆ। ਯੂਥ ਕਾਂਗਰਸ ਦੇ ਆਗੂ ਕਿਸਾਨਾਂ ਦੇ ਆੜ 'ਚ ਭਾਜਪਾ ਕਾਰਿਆਲੇ 'ਚ ਕਦੀ ਹਮਲਾ ਕਰਦੇ ਨੇ, ਕਦੀ ਸਾਡੇ ਪਰਿਵਾਰ ਦੇ ਮੁਖੀਆ, ਪੰਜਾਬ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦੇ ਉੱਤੇ ਹਮਲਾ ਕਰਦੇ ਨੇ, ਜੋ ਕਿ ਬਹੁਤ ਨਿੰਦਣਯੋਗ ਹੈ। ਇਸ ਦਾ ਅਸੀਂ ਕੜਾ ਵਿਰੋਧ ਕਰਦੇ ਹਾਂ। ਅੱਜ ਪੂਰੇ ਪੰਜਾਬ ਭਰ 'ਚ ਡੀਸੀ ਦਫ਼ਤਰਾਂ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਸ ਦੀ ਲੜੀ 'ਚ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਸ੍ਰੀ ਸੁਰੇਸ਼ ਮਾਨ ਜੀ ਦੀ ਅਧਿਅਕਸ਼ਤਾ 'ਚ ਅੱਜ ਡੀਸੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਅੱਜ ਅਸੀਂ ਮੰਗ ਕਰਦੇ ਹਾਂ ਕਿ ਕੱਲ ਬੀਤੇ ਦਿਨੋਂ ਜਿਹੜੀ ਗੁੰਡਾਗਰਦੀ ਕਾਂਗਰਸ ਦੇ ਯੂਥ ਆਗੂਆਂ ਦੁਆਰਾ ਕੀਤੀ ਗਈ, ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇ ਇਸ ਤੇ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਇਸ ਸੰਘਰਸ਼ ਨੂੰ ਅੰਦੋਲਨ ਦੇ ਰੂਪ 'ਚ ਲੈ ਲਵਾਂਗੇ। ਤੇ ਨਾਲ ਦੇ ਨਾਲ ਮੈਂ ਚੇਤਾਵਨੀ ਵੀ ਦੇਣਾ ਚਾਹੁੰਦਾ ਯੂਥ ਕਾਂਗਰਸ ਦੇ ਆਗੂਆਂ ਨੂੰ ਕਿ ਸਾਡੇ ਮਾਨਯੋਗ ਰਾਸ਼ਟਰੀ ਮਹਾਮੰਤਰੀ ਸ਼੍ਰੀ ਤਰੁਣ ਚੁੱਘ ਜੀ ਨੇ ਇੱਕ ਬਿਆਨ ਦਿੱਤਾ ਸੀ ਕਿ ਆਣਗੇ ਪੈਰਾਂ 'ਚ ਤੇ ਜਾਣਗੇ ਸਟ੍ਰੈਚਰ 'ਚ। ਜੇ ਹੁਣ ਕਾਂਗਰਸੀ ਆਗੂਆਂ ਨੇ ਸਾਡੇ ਦਫ਼ਤਰ ਜਾਂ ਸਾਡੇ ਪਰਿਵਾਰ ਦੇ ਮੁਖੀਆ ਜਾਂ ਸਾਡੇ ਕਿਸੇ ਵੀ ਕਾਰਜਕਰਤਾ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਜਿੱਥੇ ਵੀ ਮਿਲਣਗੇ ਉੱਥੇ ਇਹਨੂੰ ਸਿੱਧ ਕਰਾਂਗੇ ਕਿ ਆਣਗੇ ਪੈਰਾਂ ਤੇ, ਜਾਣਗੇ ਸਟ੍ਰੈਚਰ ਤੇ।
ਪਰ ਡਾਕਟਰ ਰਾਜਕੁਮਾਰ ਦਾ ਬਿਆਨ ਆ ਰਿਹਾ ਕਿ ਇੱਕ ਵੀਡੀਓ ਜਿਹੜੀ ਜਾਰੀ ਹੋ ਰਹੀ ਹੈ, ਉਹ ਬੀਜੇਪੀ ਨੇ ਆਪ ਹੀ ਹਮਲਾ ਕਰਵਾਇਆ ਹੈ, ਗੱਡੀ ਦਾ ਸ਼ੀਸ਼ਾ ਤੋੜਿਆ।
ਦੇਖੋ ਜੀ, ਇਹ ਤਾਂ ਗੁੰਡਿਆਂ ਵਾਲਾ ਸਵਾਲ ਹੈ, ਗੁੰਡਿਆਂ ਦਾ ਜਵਾਬ ਹੈ। ਚੋਰ ਕਦੀ ਕਹੇਗਾ ਮੈਂ ਚੋਰੀ ਕੀਤੀ ਹੈ? ਇਹ ਕਾਂਗਰਸੀ ਗੁੰਡੇ ਨੇ, ਇਹ ਕਿਸਾਨ ਦੇ ਆੜ 'ਚ ਪੰਜਾਬ ਦੀ ਅਮਨ ਸ਼ਾਂਤੀ ਨੂੰ ਖਤਮ ਕਰਨਾ ਚਾਹੁੰਦੇ ਨੇ। ਸੋ ਅਸੀਂ ਇਹ ਅਮਨ ਸ਼ਾਂਤੀ ਨੂੰ ਕਿਸੇ ਕੀਮਤ 'ਚ ਖਤਮ ਨਹੀਂ ਹੋਣ ਦੇਵਾਂਗੇ।
ਜਿੱਥੇ ਜਿੱਥੇ ਅਤਿਆਚਾਰ ਹੋਣਗੇ, ਪੰਜਾਬ ਬੀਜੇਪੀ ਦੀ ਪੂਰੇ ਕਾਰਜਕਰਤਾ ਉੱਥੇ ਇਸ ਦਾ ਡਟ ਕੇ ਵਿਰੋਧ ਕਰਨਗੇ ਤੇ ਕਾਂਗਰਸ ਸਰਕਾਰ ਨੂੰ ਹਿਲਾ ਕੇ ਰੱਖ ਦੇਣਗੇ। ਤੇ ਅਸੀਂ ਮੰਗ ਕਰਦੇ ਹਾਂ ਕੇਂਦਰ ਸਰਕਾਰ ਕੋ ਕਿ ਇਸ ਹਮਲੇ ਦੀ ਸੀਬੀਆਈ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਤੇ ਆਪਣੇ ਰਾਸ਼ਟਰਪਤੀ ਕੋਲ ਮੰਗ ਕਰਦੇ ਹਾਂ ਕਿ ਪੰਜਾਬ 'ਚ ਗਵਰਨਰ ਰੂਲ ਲਾਗੂ ਕਰਨ, ਕਿਉਂਕਿ ਇੱਥੋਂ ਦੇ ਮੁਖੀਆ ਕੈਪਟਨ ਅਮਰਿੰਦਰ ਸਿੰਘ ਕੋ ਹੁਣ ਇਹ ਪੰਜਾਬ ਸੰਭਾਲਣ ਜਾ ਰਿਹਾ, ਤਾਂ ਕਿ ਹੁਣ ਪੰਜਾਬ ਸੰਭਾਲਣ ਦਾ ਮੌਕਾ ਕੇਂਦਰ ਸਰਕਾਰ ਨੂੰ ਦਿੱਤਾ ਜਾਵੇ।
ਮੰਤਰੀ ਸਾਹਿਬ, ਕਿਹੜਾ ਪੰਜਾਬ ਪ੍ਰਧਾਨ ਤੇ ਹਮਲਾ ਹੋਇਆ, ਕੀ ਉਹਨੂੰ ਕਿੱਦਾਂ ਦੇਖਦੇ ਹੋ?
ਕੜੀ ਨਿੰਦਾ ਕਰਦੇ ਹਾਂ ਇਸ ਹਮਲੇ ਦੀ। ਮੈਂ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਇਹ ਕਹਿਣਾ ਚਾਹੁੰਦਾ ਕਿ ਜਦੋਂ ਸਰਕਾਰ ਹੁੰਦੀ ਆ, ਮੁੱਖ ਮੰਤਰੀ ਹੁੰਦੇ ਆ, ਤੇ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ, ਭਾਵੇਂ ਆਪੋਜੀਸ਼ਨ ਹੋਵੇ, ਕੋਈ ਵੀ ਵਿਰੋਧੀ ਵਿਚਾਰਧਾਰਾ ਵਾਲਾ ਬੰਦਾ ਹੋਵੇ, ਸਭ ਦੀ ਪੰਜਾਬ 'ਚ ਭਾਵੇਂ ਕਿਸੇ ਜਾਤ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਸਭ ਦੀ ਜਾਨ ਮਾਲ ਦੀ ਰਾਖੀ, ਇੱਜ਼ਤ ਦੀ ਰਾਖੀ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਆ। ਕੈਪਟਨ ਸਾਹਿਬ, ਆਪਣੀ ਜ਼ਿੰਮੇਵਾਰੀ ਨਿਭਾਓ, ਨਾ ਕਿ ਬਿਆਨਬਾਜ਼ੀ ਕਰੋ, ਕਿਉਂਕਿ ਜੋ ਕਿਸਾਨਾਂ ਦੀ ਆੜ ਦੇ ਵਿੱਚ ਕਿਸਾਨ ਆਪਣਾ ਪ੍ਰੋਟੈਸਟ ਕਰ ਰਹੇ ਆ, ਹਰ ਇੱਕ ਨੂੰ ਹੱਕ ਹੈ ਪ੍ਰੋਟੈਸਟ ਕਰੇ, ਆਪਣੀ ਗੱਲ ਰੱਖੇ, ਸ਼ਾਂਤਮਈ ਧਰਨੇ ਕਰ ਰਹੇ ਆ ਕਿਸਾਨ। ਪਰ ਜੋ ਇਹਨਾਂ ਨੇ ਪੋਲੀਟੀਕਲ ਡਰਾਮਾ ਬਣਾਇਆ ਵਾ ਕਿਸਾਨਾਂ ਦੀ ਆੜ ਦੇ ਵਿੱਚ, ਇਹੀ ਪਹਿਲਾਂ ਸਪੋਰਟ ਕਰਦੇ ਸੀ, 2019 ਚ ਮੈਨੀਫੈਸਟੋ 'ਚ ਲੈ ਕੇ ਆਏ ਇਹੀ ਬਿੱਲ, 2017 'ਚ ਇਹਨਾਂ ਵਿਧਾਨ ਸਭਾ 'ਚ ਪਾਸ ਕੀਤੇ, ਤੇ ਉਸ ਤੋਂ ਬਾਅਦ ਇਹਨਾਂ ਨੇ ਮਾਹੌਲ ਵੇਖ ਕੇ ਕਿ ਜੋ 4 ਸਾਲ ਲੋਕਾਂ ਦੇ ਵਾਅਦੇ ਨਹੀਂ ਪੂਰੇ ਕੀਤੇ, ਲੋਕਾਂ ਨੇ ਸਵਾਲ ਕਰਨੇ ਹੀ ਹੁਣ, ਕਿਉਂਕਿ ਇਲੈਕਸ਼ਨ ਆਉਣ ਵਾਲੀ ਸਾਲ ਬਾਅਦ, ਤੇ ਇਹਨਾਂ ਕਿਸਾਨਾਂ ਦੀ ਆੜ ਦੇ ਵਿੱਚ ਉਹਨਾਂ ਨੇ ਜੋ ਇਸ ਵੇਲੇ ਵਾਤਾਵਰਨ ਕਾਂਗਰਸ ਨੇ ਤੇ ਯੂਥ ਕਾਂਗਰਸ ਨੇ ਬਣਾਇਆ, ਕਦੀ ਲੁਧਿਆਣੇ ਦਫ਼ਤਰ ਤੇ ਸਾਡੇ ਤੇ ਹਮਲਾ ਕਰਦੇ ਆ, ਕਦੀ ਅੰਮ੍ਰਿਤਸਰ ਦਫ਼ਤਰ ਦੇ ਉੱਤੇ ਹਮਲਾ ਕਰਦੇ ਆ, ਅੱਗ ਲਾਉਣ ਦੀ ਕੋਸ਼ਿਸ਼ ਕਰਦੇ ਆ। ਤਰੁਣ ਚੁੱਘ ਜੀ ਦਾ ਸਵਾਗਤ ਸੀ, ਮੱਥਾ ਟੇਕਣਾ ਸੀ ਉਹਨਾਂ, ਉੱਥੇ ਇਹਨਾਂ ਦੇ ਯੂਥ ਕਾਂਗਰਸ ਦੇ ਲੋਕਾਂ ਨੇ ਆਣ ਕੇ ਤੇ ਪੰਗੇਬਾਜ਼ੀ ਕੀਤੀ। ਉਸ ਤੋਂ ਬਾਅਦ ਹੁਣ ਸਾਡੇ ਪ੍ਰਧਾਨ ਜੀ ਦੇ ਉੱਤੇ ਹਮਲਾ। ਇਹ ਸਾਰੀ ਕੜੀ ਜਿਹੜੀ ਹੈਗੀ ਆ, ਇੰਨੀ ਖੁੱਲ੍ਹ ਦੇਣੀ, ਕੈਪਟਨ ਸਾਹਿਬ ਆਪਣੇ ਕਾਰਜਕਰਤਾ ਨੂੰ ਸੰਭਾਲੋ, ਕਿਉਂਕਿ ਲਾਅ ਐਂਡ ਆਰਡਰ ਤੁਹਾਡੀ ਜ਼ਿੰਮੇਵਾਰੀ ਹੈ, ਤੇ ਤੁਸੀਂ ਆਪ ਹੀ ਇਹਨਾਂ ਨੂੰ ਪ੍ਰੋਵੋਕ ਕਰੋਗੇ, ਆਪ ਹੀ ਤੁਸੀਂ ਇਹਨਾਂ ਨੂੰ ਕਹੋਗੇ ਵੀ ਕੋਈ ਗੱਲ ਨਹੀਂ ਹੈ, ਕਿਸੇ ਤੇ ਕੋਈ ਕੇਸ ਨਹੀਂ ਹੁੰਦਾ, ਜੋ ਮਰਜ਼ੀ ਕਰੋ। ਕਿਸਾਨਾਂ ਦੀ 44 ਖਤਮ, ਜਦੋਂ ਪ੍ਰੋਟੈਸਟ ਹੋਣੇ ਸ਼ੁਰੂ ਹੋਏ ਆ, 44 ਖਤਮ ਕਰਤੀ, ਕਰੋਨਾ ਦਾ ਕਿਸੇ ਨੂੰ ਡਰ ਨਹੀਂ ਰਿਹਾ, ਇੰਨੇ ਕਰੋਨਾ ਦੇ ਕੇਸ ਵੱਧ ਰਹੇ, ਤੇ ਫਿਰ ਮਜਬੂਰੀ ਸਾਡੀ ਵੀ ਆ। ਅਸੀਂ ਡੀਸੀ ਸਾਹਿਬ ਦੇ ਅੱਜ ਇੱਥੇ ਧਰਨਾ ਦੇਣ ਆਏ ਆ, ਆਪਣਾ ਰੋਸ ਪ੍ਰਗਟ ਕਰਨ ਆਏ ਆ ਵੀ ਸਰਕਾਰ ਦੀ ਜ਼ਿੰਮੇਵਾਰੀ ਸਰਕਾਰ ਨਹੀਂ ਸਮਝ ਰਹੀ, ਇਸ ਕਰਕੇ ਅਸੀਂ ਇਹ ਅੱਜ ਧਰਨਾ ਕਰ ਰਹੇ ਹਾਂ ਸਾਰੇ ਪੰਜਾਬ ਦੇ ਵਿੱਚ ਡੀਸੀ ਕਾਰਿਆਲੇ ਦੇ।
ਵਰਕਰਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜੀ।
ਦਫ਼ਤਰ ਦੇ ਬਾਹਰ ਹੀ ਇਹਨਾਂ ਨੂੰ ਡੱਕਿਆ ਗਿਆ।
ਇਹੀ ਇਹਨਾਂ ਦਾ ਜੋ ਗੁੰਡਾਗਰਦੀ ਤੇ ਜੋ ਇਹਨਾਂ ਦੀ ਡਿਕਟੇਟਰਸ਼ਿਪ ਚੱਲਦੀ ਪਈ ਆ, ਇਸੇ ਕਰਕੇ ਹੀ ਆ। ਮੈਂ ਇਹੀ ਕਹਿ ਰਿਹਾ ਕਿ ਕੈਪਟਨ ਸਾਹਿਬ, ਤੁਹਾਡੀ ਸਰਕਾਰ ਆ, ਤੁਸੀਂ ਆਪੋਜੀਸ਼ਨ 'ਚ ਨਹੀਂ ਜੇ, ਤੁਹਾਡੀ ਡਿਊਟੀ ਹੈ ਲਾਅ ਐਂਡ ਆਰਡਰ ਨੂੰ ਠੀਕ ਰੱਖਣਾ, ਜਦ ਕਿ ਤੁਹਾਡੇ ਆਪਣੇ ਹੀ ਯੂਥ ਕਾਂਗਰਸ ਦੇ ਤੇ ਤੁਹਾਡੀ ਦੇ ਪਾਰਟੀ ਦੇ ਬੰਦੇ ਹੀ ਲਾਅ ਐਂਡ ਆਰਡਰ ਜਿਹੜਾ ਵਾ ਉਹ ਖਰਾਬ ਕਰਦੇ ਪਏ ਆ, ਤੇ ਤੁਸੀਂ ਆਪ ਹੀ ਬਿਆਨ ਦੇਈ ਜਾਂਦੇ ਜੇ ਕਿ ਕਿਸਾਨਾਂ ਕਰਕੇ ਜਿਹੜਾ ਵਾ ਪੰਜਾਬ ਦਾ ਮਾਹੌਲ ਖਰਾਬ ਹੋ ਜਾਣਾ। ਇਹ ਸ਼ੋਭਾ ਨਹੀਂ ਦਿੰਦੀ, ਇਹ ਗੈਰ ਜ਼ਿੰਮੇਵਾਰੀ ਵਾਲੀ ਜਿਹੜੀ ਆ ਬਿਆਨ ਹੈ।
ਡਾਕਟਰ ਰਾਜਕੁਮਾਰ ਦਾ ਬਿਆਨ ਆਇਆ ਜੀ, ਕਹਿੰਦੇ ਜੀ ਪੰਜਾਬ ਦੀ ਗੱਡੀ ਦੇ ਆਪਣੇ ਆਪ ਹੀ ਹਮਲਾ ਕਰਾਇਆ ਬੀਜੇਪੀ ਨੇ।
ਉਹ ਆਪ ਮੌਜਾਂ ਲੈਣ ਡਿਆ ਯੂਪੀ ਦੇ ਵਿੱਚ, ਹੋਟਲ ਦੇ ਬਾਹਰ ਕਿਤੇ ਇਹਨਾਂ ਨੇ ਖਿਚਾਈ ਆ, ਤੇ ਬਿਆਨ ਦੇਣਾ ਕਈਆਂ ਦੀ ਆਦਤ ਹੁੰਦੀ ਆ, ਆਦਤ ਹੁੰਦੀ ਬਿਆਨ ਦੇਣਾ, ਤੇ ਉਹ ਬਿਆਨ ਇਹਨਾਂ ਨੇ ਜਿਹੜਾ ਦਿੱਤਾ ਵਾ ਵੀ ਆਪੇ ਹੀ ਕੀਤਾ ਵਾ। ਸਰਕਾਰ ਇਹਨਾਂ ਦੀ ਆ, ਇਨਕੁਆਇਰੀ ਇਹਨਾਂ ਨੇ ਕਰਨੀ ਆ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ।
ਹਾਂਜੀ, ਅੱਜ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਇਹਦੇ ਬਾਰੇ?
ਇਹ ਪ੍ਰੋਟੈਸਟ ਇਸ ਕਰਕੇ ਕਰ ਰਹੇ ਹਾਂ ਵੀ ਜਿਹੜਾ ਕੱਲ ਅਸ਼ਵਨੀ ਸ਼ਰਮਾ ਪ੍ਰਧਾਨ ਬੀਜੇਪੀ ਜਿਹੜੇ ਪੰਜਾਬ ਦੇ ਨੇ, ਉਹਨਾਂ ਤੇ ਹਮਲਾ ਹੋਇਆ, ਬਹੁਤ ਹੀ ਮਾੜੀ ਗੱਲ ਹੈ, ਬਹੁਤ ਨਿੰਦਣਯੋਗ ਹੈ ਜਿਹੜਾ ਇਹ ਹਮਲਾ ਹੋਇਆ, ਕਿਉਂਕਿ ਇਹ ਹਮਲਾ ਪੂਰੀ ਜਿਹੜੀ ਯੋਜਨਾ ਦੇ ਮੁਤਾਬਕ ਕਾਂਗਰਸ ਦੇ ਯੂਥ ਕਾਂਗਰਸ ਦੇ ਵਰਕਰਾਂ ਨੇ ਕੀਤਾ, ਤਾਂ ਕਿ ਜਿਹੜੇ ਭੋਲੇ ਭਾਲੇ ਕਿਸਾਨ ਹੈ ਉਹਨਾਂ ਨੂੰ ਇਹ ਬਦਨਾਮ ਕਰ ਸਕਣ ਵੀ ਉਹਨਾਂ ਨੇ ਕੀਤਾ। ਪਿਛਲੇ ਦਿਨੀ ਤੁਸੀਂ ਦੇਖਿਆ ਹੋਵੇਗਾ ਵੀ ਜਦੋਂ ਤਰੁਣ ਚੁੱਘ ਅੰਮ੍ਰਿਤਸਰ ਦੇ ਮਹਾਮੰਤਰੀ ਬਣ ਕੇ ਆਏ, ਉਸ ਵਕਤ ਵੀ ਇਹਨਾਂ ਦੇ ਯੂਥ ਕਾਂਗਰਸ ਦੀ ਗੁੰਡਾਗਰਦੀ, ਇਹਨਾਂ ਨੇ ਕਾਲੇ ਝੰਡੇ ਦਿਖਾਏ, ਇਹਨਾਂ ਨੇ ਖੁਦ ਲੜਾਈ ਕੀਤੀ, ਇਹਨਾਂ ਨੇ ਮਤਲਬ ਬੀਜੇਪੀ ਆਫਿਸ ਦੇ ਵਿੱਚ ਟਾਇਰ ਸਾੜ ਕੇ ਸੁੱਟੇ, ਇਹਨਾਂ ਨੇ ਬੀਜੇਪੀ ਆਫਿਸ ਦੇ ਗੇਟ ਦੇ ਨਾਲ ਪੁਤਲਾ ਆਪਣਾ ਲਾ ਕੇ ਉਹਨੂੰ ਸਾੜਿਆ। ਇਹੋ ਜਿਹੀਆਂ ਜਿਹੜੀਆਂ ਨਿੰਦਨੀਆਂ ਹਰਕਤਾਂ ਕਰਦੇ ਨੇ, ਇਹ ਬਹੁਤ ਨਿੰਦਣਯੋਗ ਹੈ। ਇਹ ਮਤਲਬ ਕਿ ਜਿਹੜੀਆਂ ਜ਼ਿਆਦਾ ਦੇਰ ਤੱਕ ਚੱਲਣਗੀਆਂ ਨਹੀਂ। ਜੇਕਰ ਇਸੇ ਤਰ੍ਹਾਂ ਇਹਨਾਂ ਦੀ ਹਰਕਤ ਰਹੀ ਜਾਂ ਜਿਹੜੇ ਦੋਸ਼ੀ ਉਹਨਾਂ ਨੂੰ ਬੇਨਕਾਬ ਨਾ ਕੀਤਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬੀਜੇਪੀ ਦਾ ਇੱਕ ਇੱਕ ਵਰਕਰ ਸੜਕਾਂ ਤੇ ਉਤਰੇਗਾ, ਸੜਕਾਂ ਤੇ ਉਤਰ ਕੇ ਇਹੋ ਜਿਹਾ ਅੰਦੋਲਨ ਕਰੇਗਾ ਕਿ ਜਿਹੜਾ ਇਸ ਸਰਕਾਰ ਨੂੰ, ਇਸ ਪ੍ਰਸ਼ਾਸਨ ਨੂੰ ਸਾਹਮਣਾ ਔਖਾ ਹੋ ਜਾਏਗਾ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਹਮਲਾ ਅਸ਼ਵਨੀ ਸ਼ਰਮਾ ਜੀ ਤੇ ਹੋਇਆ, ਉਸ ਹਮਲੇ ਨੂੰ ਮਤਲਬ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਉਹਨਾਂ ਨੂੰ ਸਜ਼ਾ ਕੀਤੀ ਜਾਵੇ। ਇਹ ਬੀਜੇਪੀ ਦਾ ਵਰਕਰ ਹੈ, ਇਹ ਨਾ ਝੱਕਣ ਵਾਲਾ, ਨਾ ਥੱਕਣ ਵਾਲਾ, ਨਾ ਕਿਸੇ ਕੋਲ ਡਰਨ ਵਾਲਾ। ਇਹ ਹਮੇਸ਼ਾ ਹੀ ਮਤਲਬ ਦੇਖਦਾ ਵੀ ਜ਼ਿਆਦਤੀ ਇਹ ਕਰਦਾ ਨਹੀਂ, ਲੇਕਿਨ ਜੇ ਕੋਈ ਇਹਦੇ ਨਾਲ ਜ਼ਿਆਦਤੀ ਕਰੇ ਤੇ ਮਤਲਬ ਉਹ ਜ਼ਿਆਦਤੀ ਆਪਣੇ ਨਾਲ ਹੋਣ ਨਹੀਂ ਦਿੰਦੇ। ਇਸ ਕਰਕੇ ਕੱਲਾ ਕੱਲਾ ਬੀਜੇਪੀ ਦਾ ਵਰਕਰ ਜਿਹੜਾ ਸੜਕਾਂ ਤੇ ਉਤਰੇਗਾ ਤੇ ਜਿਹੜੀ ਇਨਸਾਫ ਹੈ, ਇਨਸਾਫ ਦੀ ਮੰਗ ਕਰੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਸਰਕਾਰ ਨੇ ਇਹ ਮਤਲਬ ਗ੍ਰਿਫਤਾਰ ਨਾ ਕੀਤਾ ਜੋ ਦੋਸ਼ੀਆਂ ਨੂੰ, ਤੇ ਸੜਕਾਂ ਸੜਕਾਂ ਤੇ ਜਿਹੜਾ ਬੀਜੇਪੀ ਦਾ ਵਰਕਰ ਆ ਉਤਰ ਆਏਗਾ। ਜੈ ਹਿੰਦ।